ਜਗਾ ਰਾਮ ਤੀਰਥ ਦਾ ਇੱਕ ਲੜਕਾ ਹੁੰਦਾ ਸੀ,
ਜੀ ਜੀ।
ਮੁਸਲਮਾਨ ਫੈਮਿਲੀ 'ਚੋਂ ਸੀਗਾ, ਤੇ ਉਹ ਮੈਨੂੰ Manak ਸਾਹਿਬ ਦਾ ਬੜਾ ਫੈਨ ਸੀਗਾ। ਤੇ ਦੇਖੋ ਕਾਰਨ ਕੀ ਹੁੰਦਾ ਵੀ ਜੇ Manak ਸਾਹਿਬ ਦਾ ਕੋਈ ਫੈਨ ਹੈ, ਕੋਈ ਦੇਵ ਸਾਹਿਬ ਦਾ ਫੈਨ ਹੈ, ਕੋਈ ਜੱਬੋ ਮਾਜਰੇ ਵਾਲੇ ਜੀ ਦਾ ਫੈਨ ਹੈ, ਕੋਈ ਚੰਨ ਗਰਾਇਆਂ ਵਾਲੇ ਦਾ ਫੈਨ ਹੈ, ਕੋਈ ਰਾਮ ਸਿੰਘ ਢਿੱਲੋਂ ਦਾ ਫੈਨ ਹੈ, ਕੋਈ ਸਾਡੇ ਅਲਬੇਲ ਬਰਾੜ ਦਾ ਤੇ ਪਾਲੀ ਦੇਤ ਵਾਲੇ ਦਾ ਫੈਨ ਹੈ।
ਜੀ।
ਉਹ ਮੇਰੇ ਫੈਨ ਹੋ ਗਏ। ਉਹ ਮੈਨੂੰ ਕਹਿੰਦੇ ਬਰਾੜ ਸਾਹਿਬ ਐਰ ਕੇ ਵੀ ਯਾਰ ਮੈਂ ਨਾ ਧੀ ਦੇ ਵਿਆਹ ਤੇ Manak ਸਾਹਿਬ ਦਾ ਅਖਾੜਾ ਲਾਉਣਾ ਤੇ ਲਵਾ ਦੋਗੇ? ਮੈਂ ਇੱਕ ਗੱਲ ਰੁਕ ਜਾ, Manak ਸਾਹਿਬ ਤੋਂ ਲੋਕ ਪੁੱਛ ਕੇ ਵਿਆਹ ਦਿਨ ਰੱਖਦੇ ਆ ਤੇ ਪ੍ਰੋਗਰਾਮ ਜੇ ਬੁੱਕ ਹੋ ਗਿਆ ਫਿਰ ਉਹਨਾਂ ਨੇ ਆਉਣਾ ਨੀਗਾ।
ਜੀ।
ਅਸੀਂ Manak ਸਾਹਿਬ ਕੋਲੇ ਗੱਡੀ ਲੈ ਕੇ ਜਾ ਵੜੇ। Manak ਸਾਹਿਬ ਨੂੰ ਪੁੱਛਿਆ, ਪਹਿਲਾਂ ਤਾਂ Manak ਸਾਹਿਬ ਖੁਸ਼ ਬੜੇ, ਯਾਰ ਧੀ ਦੇ ਵਿਆਹ ਤੇ ਅਖਾੜਾ ਲਾਉਣਾ ਇਹਨੇ। ਤੇ Manak ਸਾਹਿਬ ਕਹਿੰਦੇ ਯਾਰ ਅੱਠ ਤਰੀਕ ਰੱਖ ਲਓ, ਆਪਦੇ ਸੈਕਟਰੀ ਨੂੰ ਪੁੱਛ ਲਿਆ, ਰੱਖ ਲਓ। ਦਿਨ ਕੋਈ ਉਹਨਾਂ ਨੇ ਪਹਿਲਾਂ ਹੀ ਉਹੀ ਦਿਨ ਰੱਖਿਆ ਹੋਇਆ ਸੀ, ਸੈੱਟ ਆ ਗਿਆ।
ਜੀ।
ਉਹ ਕਹਿੰਦਾ Manak ਸਾਹਿਬ ਪੈਸੇ ਕਿੰਨੇ ਲਓਗੇ? ਕਹਿੰਦਾ ਯਾਰ ਪੈਸੇ ਲਾਉਣੇ ਫਿਰ ਕਿਸੇ ਹੋਰ ਦਾ ਅਖਾੜਾ ਲਵਾ ਲਾ, ਧੀ ਦੇ ਵਿਆਹ ਤੋਂ ਅਖਾੜਾ ਲਵਾਉਣ ਲੱਗਿਆ, ਅਲਬੇਲ ਬਰਾੜ ਤੇਰੇ ਨਾਲ ਆ ਗਿਆ, ਮੈਂ ਕੁਛ ਨਹੀਂ ਲੈਂਦਾ ਯਾਰ, ਸੱਜਣ ਨੂੰ ਜਿਹੜੇ ਮਰਜ਼ੀ ਦੇ ਦੇ, ਗੱਡੀ ਵਾਲੇ ਜਿਹੜੇ ਮਰਜ਼ੀ ਦੇ ਦੇ।
ਓਏ ਹੋਏ। ਜੀ।
ਔਰ ਉਹ ਬੰਦੇ ਨੇ Manak ਸਾਹਿਬ ਨੂੰ ਪੇਮੈਂਟ ਡਬਲ ਦਿੱਤੀ ਜੀ, ਮੰਨੋਗੇ? ਇਹੋ ਜਿਹੇ ਸਬੱਬ ਵੀ Manak ਸਾਹਿਬ ਦੇ ਮੈਂ ਬਹੁਤ ਜਿਹੜੇ ਲੋਕਾਂ ਦੇ ਅਖਾੜੇ ਲਵਾਏ ਆ। ਤਕਰੀਬਨ ਮੈਂ ਤਾਂ ਮੇਰੇ ਖਿਆਲ ਓਨੇ ਦਾ ਪ੍ਰੋਗਰਾਮ ਜਿਹੜਾ Manak ਸਾਹਿਬ ਦੇ ਦਫ਼ਤਰ 'ਚ ਨਹੀਂ ਜਾਂਦੇ ਹੁੰਦੇ ਸੀ ਜਿੰਨੇ ਲੋਕ ਮੇਰੇ ਕੋਲੇ ਲੈ ਕੇ ਆ ਜਾਂਦੇ ਸੀ। ਕੋਈ ਬਠਿੰਡਾ ਬੈਲਟ Manak ਸਾਹਿਬ ਦੀ ਫੈਨ ਤਾਂ ਸਾਰੀ ਸੀਗੀ, ਇਹ ਤਾਂ ਬਾਹਲੀ ਫੈਨ ਸੀਗੀ।
ਬਹੁਤ ਵੱਡੀ।
Manak ਸਾਹਿਬ ਪੰਜ ਪੰਜ ਦਿਨ ਤਾਂ ਮੇਰੇ ਕੋਲ ਰਹਿੰਦੇ ਹੁੰਦੇ ਸੀ।